ਨਿਰਮਲ ਤਾ ਕੇ ਕਰਮ, ਸਭ ਤੇ ਊਚ ਤਾ ਕੀ ਸੋਭਾ ਬਨੀ। ਨਾਨਕ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਗੁਣ ਨਾਮ ਸੁਖ ਮਨੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਉਆ ਹੰਸ ਹੋਏ। ਗੁਰੂ ਸਾਹਿਬ ਫਰਮਾਉਂਦੇ ਨੇ ਅੰਮ੍ਰਿਤਸਰ, ਅੰਮ੍ਰਿਤਸਰ ਭਾਵ ਅੰਮ੍ਰਿਤ ਦਾ ਸਰੋਵਰ, ਪਵਿੱਤਰ ਸਰੋਵਰ। ਜਿਹੜੇ ਇਸ ਸਤਿਗੁਰ ਦੇ ਵਿੱਚ, ਸੱਚੇ ਗਿਆਨ ਦੇ ਵਿੱਚ ਜਿਹੜੇ ਨਹਾਉਂਦੇ ਨੇ, ਉਹ ਕਹਿੰਦੇ ਨੇ ਜਿਹੜੇ ਕਾਂ ਸੀਗੇ, ਕਾਂ ਤੋਂ ਚਿੱਟੇ ਹੋ ਜਾਂਦੇ ਨੇ। ਕਾਲੇ ਕਾਂ ਨੇ ਕਾਗੂ ਹੰਸ ਕਰੇ, ਕਾਲੇ ਕਾਂ ਵਰਗੇ ਹੁੰਦੇ ਨੇ ਤੇ ਚਿੱਟੇ ਹੋ ਜਾਂਦੇ ਨੇ। ਇਹ ਨਹੀਂ ਕਿਤੇ ਪਾਣੀ ਦੇ ਵਿੱਚ ਨਹਾਉਣ ਦੇ ਨਾਲ ਆਪਣਾ ਹੋ ਜਾਂਦਾ। ਗਿਆਨ ਦੇ ਵਿੱਚ ਜਦੋਂ ਸੁਰਤ ਸਾਡੀ ਗਿਆਨ ਦੇ ਵਿੱਚ ਨਹਾਉਂਦੀ ਹੈ ਤੇ ਫਿਰ ਅੰਦਰ ਦਾ ਆਪਣਾ ਜਿਹੜਾ ਕਾਲਖ ਹੈ, ਅੰਦਰ ਦੀ ਮੈਲ ਹੈ, ਜਿਸ ਤਰ੍ਹਾਂ ਕਾਲਾ ਕਾਂ ਹੈ, ਕਾਲੇ ਕਾਂ ਵਰਗੇ ਅਸੀਂ ਅੰਦਰੋਂ ਬਣੇ ਹੋਏ ਹਾਂ ਤੇ ਚਿੱਟੇ ਜਿਹੜੇ ਹੰਸ ਵਰਗੇ ਹੋ ਜਾਂਦੇ। ਗੱਲ ਇੱਥੇ ਮਨ ਦੀ ਹੈ ਸਾਰੀ, ਬਾਹਰ ਦੀ ਸਰੀਰ ਦੀ ਕੋਈ ਗੱਲ ਨਹੀਂ ਹੈ, ਗੱਲ ਹੈ ਸਾਰੀ ਮਨ ਦੀ। ਕਾਂ ਹੈ, ਕਾਂ ਕੀ ਕਰਦਾ ਹੈ? ਗੰਦਗੀ ਖਾਂਦਾ ਸੀਗਾ। ਬੋਲਣਾ ਜਿਹੜਾ ਉਹਦਾ ਬੋਲਣਾ ਵੀ ਕਾਂ ਦਾ ਸਿਰ 'ਚ ਵੱਜਦਾ ਹੁੰਦਾ ਜਦੋਂ ਬੋਲਦਾ। ਮਨ ਵੀ ਸਾਡਾ ਕੀ ਇਸੇ ਤਰ੍ਹਾਂ ਦਾ ਹੋਇਆ ਪਿਆ ਸੀਗਾ, ਪਰ ਜਦੋਂ ਤੋਂ ਸਤਿਗੁਰੂ ਮਿਲ ਪਏ, ਸੱਚਾ ਗਿਆਨ ਮਿਲ ਪਿਆ, ਜਦੋਂ ਇਸ ਅੰਮ੍ਰਿਤ ਸਰੋਵਰ ਦੇ ਵਿੱਚ ਨਾਤੇ ਗੁਰੂ ਤੋਂ ਸਮਝ ਲਈ, ਗੁਰੂ ਤੋਂ ਜਦੋਂ ਆਪਾਂ ਅਕਲ ਲਈ, ਤੇ ਫਿਰ ਜਿਹੜਾ ਆਪਣਾ ਮਨ ਸੀਗਾ ਕਾਂ ਤਰ੍ਹਾਂ ਕਾਲਾ ਸੀਗਾ, ਇਹ ਜਿਹੜਾ ਹੰਸ ਤਰ੍ਹਾਂ ਜਿਹੜਾ ਚਿੱਟਾ ਹੋ ਗਿਆ। ਤੇ ਕੀ ਹੈ, ਆਪਣੇ ਮਨ ਉੱਤੇ ਧਿਆਨ ਮਾਰਨ ਦੀ ਲੋੜ ਹੈ। ਦੂਜਿਆਂ ਦੀਆਂ ਬੁਰਾਈਆਂ ਆਪਾਂ ਵੇਖਦੇ ਰਹਿੰਦੇ ਹਾਂ, ਦੂਜੇ ਅੰਦਰ ਝਾਕਦੇ ਫਿਰਦੇ, ਝਾਕ ਮਾਰਦੇ ਫਿਰਦੇ ਹਾਂ ਆਪਾਂ, ਪਰ ਆਪਾਂ ਆਪਣੇ ਅੰਦਰ ਨਹੀਂ ਵੇਖਦੇ ਕਿ ਆਪਣੇ ਅੰਦਰ ਕਿੰਨੀ ਮੈਲ ਲੱਗੀ ਹੋਈ ਹੈ। ਤਾਂ ਮੈਲ ਹੈ ਜਿਹੜਾ ਅੰਦਰ ਆਪਣੇ ਧਿਆਨ ਮਾਰੂਗਾ, ਉਹੀ ਆਪਣੇ ਅੰਦਰ ਦੀ ਜਿਹੜੀ ਮੈਲ ਹੈ ਉਹ ਧੋ ਸਕਦਾ। ਆਪਣੇ ਜਿੱਦਾਂ ਘਰ ਹੈ, ਘਰ ਦੇ ਵਿੱਚ ਧਿਆਨ ਦਿੱਤਾ ਹੋਊ ਕਿਸੇ ਨੇ, ਉਹੀ ਆਪਣੇ ਘਰ ਦੀ ਸਾਫ਼ ਸਫਾਈ ਕਰ ਸਕਦਾ। ਤਾਂ ਆਪਾਂ ਅਗਰ ਧਿਆਨ ਦਿੱਤਾ ਹੋਊਗਾ ਆਪਣੇ ਮਨ ਵਾਲੇ ਪਾਸੇ, ਮਨ ਵਾਲੇ ਪਾਸੇ ਤੁਰਾਂਗੇ ਆਪਾਂ, ਮਨ ਨੂੰ ਸਵਾਰਨ ਵਾਲੇ ਪਾਸੇ ਤੁਰਾਂਗੇ, ਤੇ ਫਿਰ ਆਪਣਾ ਵੀ ਜਿਹੜਾ ਹੈ ਮਨ ਹੈ ਜਿਹੜਾ ਸ਼ੁੱਧ ਹੋ ਜਾਏਗਾ, ਜਿਹਨੂੰ ਗੁਰਬਾਣੀ ਖਾਲਸ ਵੀ ਕਹਿੰਦੀ ਹੈ। ਖਾਲਸ ਹੋ ਜਾਏਗਾ, ਸ਼ੁੱਧ ਹੋ ਜਾਏਗਾ। ਤੇ ਖਾਲਸ ਚੀਜ਼ ਹੈ ਜਿਹੜੀ ਸ਼ੁੱਧ ਚੀਜ਼ ਹੁੰਦੀ ਹੈ, ਸਾਰਿਆਂ ਨੂੰ ਪਸੰਦ ਹੈ। ਨਕਲੀ ਚੀਜ਼ ਹੈ, ਨਕਲੀ ਚੀਜ਼ ਕੋਈ ਵੀ ਪਸੰਦ ਨਹੀਂ ਕਰਦਾ। ਤੇ ਆਪਾਂ ਵੀ ਇਸੇ ਤਰ੍ਹਾਂ ਹੀ ਆ, ਅਗਰ ਆਪਣਾ ਮਨ ਦੇ ਵਿੱਚ ਮੈਲ ਹੋਊਗੀ, ਕਿਸੇ ਨੇ ਪਸੰਦ ਨਹੀਂ ਕਰਨਾ।
ਮਨ ਅਗਰ ਸਾਫ਼ ਹੋਏਗਾ, ਹਰ ਕੋਈ ਸਿਫਤ ਕਰੇਗਾ, ਹਰ ਕੋਈ ਸਿਫਤ ਸਲਾਹ ਕਰੇਗਾ ਆਪਣੀ। ਅਗਰ ਆਪਣਾ ਮਨ ਸਾਫ਼ ਹੋਏਗਾ, ਅਗਰ ਮਨ ਦੇ ਵਿੱਚ ਮੈਲ ਹੈ ਤਾਂ ਉਨੀ ਜਿਹੜੀ ਇਨਸਾਨ ਦੀ ਜਿਹੜੀ ਕਦਰ ਘਟਦੀ ਜਾਏਗੀ। ਗੁਰੂ ਤੋਂ ਗਿਆਨ ਲੈਣਾ ਹੈ, ਸਮਝ ਲੈਣੀ ਹੈ ਤੇ ਗਿਆਨ ਲੈ ਕੇ ਉਹਨੂੰ ਆਪਣਾ ਗੁਣ ਬਣਾਉਣਾ ਹੈ। ਤੇ ਗੁਣ ਹੈ ਜਿਹੜਾ, ਗੁਣਾਂ ਦੇ ਨਾਲ ਹਰੇਕ ਇਨਸਾਨ ਦਾ ਭਲਾ ਹੁੰਦਾ ਹੈ। ਜਿੰਨੇ ਵੀ ਇਨਸਾਨ ਦੇ ਕੋਲ ਜ਼ਿਆਦਾ ਗੁਣ ਹੋਣਗੇ, ਉਨੀ ਉਹਦੀ ਜ਼ਿਆਦਾ ਕਦਰ ਵੱਧਦੀ ਜਾਏਗੀ। ਤੇ ਜਿੰਨੇ ਔਗਣ ਜ਼ਿਆਦਾ ਇਕੱਠੇ ਕੀਤੇ ਹੋਣਗੇ, ਤੇ ਜਿਹੜੀ ਚੀਜ਼ ਦੇ ਵਿੱਚ ਔਗਣ ਹੋਵੇ ਉਹਦੀ ਚੀਜ਼ ਘਟਦੀ ਜਾਂਦੀ ਹੈ। ਤੇ ਗੁਣ ਇਕੱਠੇ ਕੀਤੇ ਹੋਣਗੇ ਤੇ ਆਪਣੀ ਜਿਹੜੀ ਕੀਮਤ ਹੈ, ਕਦਰ ਹੈ, ਹਰ ਪਾਸੇ ਉਹ ਵੱਧਦੀ ਜਾਏਗੀ। ਤੇ ਗੁਰੂ ਤੋਂ ਸਮਝ ਲੈ ਕੇ ਆਪਾਂ ਜੋ ਹੈ ਆਪਣੇ ਅੰਦਰ ਦੇ ਜਿਹੜੇ ਔਗਣ ਹੈ, ਔਗਣਾਂ ਨੂੰ ਛੱਡੀਏ ਤੇ ਗੁਣ ਹੈ ਜਿਹੜੇ ਗੁਣਾਂ ਨੂੰ ਧਾਰਨ ਕਰੀਏ। ਨਹੀਂ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਲੋਕੀ ਤੀਰਥਾਂ ਤੇ ਨਹਾਉਣ ਜਾਂਦੇ ਹਨ, ਬਾਹਰ ਦੀ ਮੈਲ ਧੋ ਆਉਂਦੇ ਨੇ, ਪਰ ਕੀ ਅੰਦਰ ਦੀ ਜਿਹੜੀ ਮੈਲ ਨਹੀਂ ਧੋਂਦੇ। ਅੰਦਰ ਦੀ ਮੈਲ ਜਿਹੜੀ ਹੈ ਨਾਮ ਦੇ ਨਾਲ, ਗਿਆਨ ਦੇ ਨਾਲ, ਸਮਝ ਦੇ ਨਾਲ ਉਹ ਧੋ ਹੋਣੀ ਹੈ। ਤੋ ਫਿਰ ਹੀ ਹੋਏਗਾ ਜਦੋਂ ਆਪਾਂ ਗੁਰੂ ਸਾਹਿਬ ਦੇ ਕੋਲ, ਗੁਰੂ ਗ੍ਰੰਥ ਸਾਹਿਬ ਜੀ ਕੋਲ ਆ ਕੇ ਬੈਠਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਾਂਗੇ, ਪੜ੍ਹ ਕੇ ਗੁਰਬਾਣੀ ਨੂੰ ਆਪਾਂ ਵਿਚਾਰਾਂਗੇ, ਤੇ ਫਿਰ ਹੀ ਆਪਣੇ ਜਿਹੜੇ ਅੰਦਰ ਦੀ ਹੈ ਮੈਲ ਉਹ ਦੂਰ ਹੋ ਸਕਦੀ ਹੈ। ਸੋ ਅੱਜ ਆਪਾਂ ਅੱਗੇ ਦੀ ਵਿਚਾਰ ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ 32 ਅੰਗ ਤੇ ਹੈ, ਤੀਜੇ ਪਾਤਸ਼ਾਹ ਦਾ ਇਹ ਸ਼ਬਦ ਹੈ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ। ਤੇ ਅੱਗੇ ਉਹਨਾਂ ਦਾ ਜੋ ਹੈ ਜਨਮ ਦਿਹਾੜਾ ਵੀ ਆਉਣ ਵਾਲਾ ਹੈ। ਸ਼੍ਰੀ ਰਾਗ ਮਹੱਲਾ ਤੀਜਾ, ਤੀਜੇ ਪਾਤਸ਼ਾਹ ਦਾ ਇਹ ਸ਼ਬਦ ਹੈ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ। ਗੁਰਮੁਖ ਇੱਥੇ ਕਿਹਾ ਗਿਆ ਉਹ ਪਰਮਾਤਮਾ ਮਾਲਕ ਨੂੰ, ਉਹ ਵਾਹਿਗੁਰੂ ਨੂੰ। ਉਸ ਪਰਮਾਤਮਾ ਮਾਲਕ ਦੇ ਨਾਮ ਗੁਰਬਾਣੀ ਦੇ ਵਿੱਚ ਕਈ ਤਰੀਕਿਆਂ ਨਾਲ ਲਏ ਗਏ। ਕਿਤੇ ਉਹਨੂੰ ਰਾਮ ਕਿਹਾ ਗਿਆ, ਕਿਤੇ ਅੱਲਾ ਕਿਹਾ ਗਿਆ, ਕਿਤੇ ਜਗਦੀਸ਼ ਕਿਹਾ ਗਿਆ ਹੈ। ਭਾਵ ਕਿ ਬਹੁਤ ਤਰੀਕਿਆਂ ਨਾਲ ਉਹ ਪਰਮਾਤਮਾ ਮਾਲਕ ਦੇ ਨਾਮ ਆਉਂਦੇ ਨੇ। ਗੁਰਮੁਖ ਕਿਰਪਾ ਕਰੇ ਭਗਤ ਕੀਜੈ। ਜਦੋਂ ਪਰਮਾਤਮਾ ਮਾਲਕ ਦੀ ਕਿਰਪਾ ਹੋਈ, ਫਿਰ ਇਨਸਾਨ ਜਿਹੜਾ ਭਗਤੀ ਦੇ ਵਿੱਚ ਲੱਗ ਜਾਂਦਾ ਹੈ। ਪਰ ਕੀ ਹੈ, ਬਿਨ ਗੁਰ ਭਗਤ ਨਾ ਹੋਏ। ਪਰ ਗੁਰੂ ਤੋਂ ਬਿਨਾਂ ਭਗਤੀ ਹੋ ਨਹੀਂ ਸਕਦੀ। ਗੁਰੂ ਤੋਂ ਬਿਨਾਂ, ਭਾਵ ਗਿਆਨ ਤੋਂ ਬਿਨਾਂ, ਸਮਝ ਤੋਂ ਬਿਨਾਂ ਇਨਸਾਨ ਹੈ ਇਸ ਰਾਹ 'ਤੇ ਚੱਲ ਨਹੀਂ ਸਕਦਾ। ਤਾਂ ਸਮਝ ਕਿਹਨੇ ਦੇਣੀ ਸਾਨੂੰ? ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਨੇ। ਤਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਪਾਂ ਸਮਝ ਲਵਾਂਗੇ ਤਾਂ ਆਪਾਂ ਉਸ ਪਰਮਾਤਮਾ ਮਾਲਕ ਦੇ ਜਿਹੜੇ ਰਾਹ 'ਤੇ, ਉਹ ਭਗਤੀ 'ਤੇ ਉਹ ਚੱਲ ਪਵਾਂਗੇ। ਆਪੇ ਆਪ ਮਿਲਾਏ ਬੁੱਝੇ ਤਾਂ ਨਿਰਮਲ ਹੋਵੇ ਸੋਈ। ਇਨਸਾਨ ਆਪਣਾ ਆਪ ਜਿਹੜਾ ਹੈ, ਆਪਣੇ ਆਪ ਹਉਮੈ ਛੱਡ ਦੇਵੇ, ਹੰਕਾਰ ਛੱਡ ਦੇਵੇ ਅੰਦਰ, ਆਪਣੇ ਅੰਦਰ ਦਾ, ਤੇ ਫਿਰ ਉਹ ਪਰਮਾਤਮਾ ਮਾਲਕ ਹੀ ਆਪਣੇ ਨਾਲ ਮਿਲਾ ਲੈਂਦਾ ਹੈ। ਉਹ ਬੁੱਝ ਜਾਂਦਾ, ਉਹਨੂੰ ਸਮਝ ਲੱਗ ਜਾਂਦੀ ਹੈ, ਤਾਂ ਨਿਰਮਲ ਹੋਏ ਸੋਈ। ਤੇ ਇਨਸਾਨ ਦਾ ਜਿਹੜਾ ਮਨ ਹੈ, ਜਿਹੜਾ ਗੰਦਗੀ ਦੇ ਨਾਲ ਭਰਿਆ ਹੋਇਆ ਸੀ, ਉਹ ਇਨਸਾਨ ਦਾ ਮਨ ਜਿਹੜਾ ਫਿਰ ਨਿਰਮਲ ਹੋ ਜਾਂਦਾ ਹੈ।
ਹਰਿ ਜੀਉ ਸਾਚਾ ਸਾਚੀ ਬਾਣੀ ਸ਼ਬਦ ਮਿਲਾਵਾ ਹੋਈ। ਹਰੀ ਉਹ ਪਰਮਾਤਮਾ ਮਾਲਕ ਜਿਹੜਾ ਆਪ ਵੀ ਸੱਚਾ ਹੈ, ਉਹਦੀ ਬਾਣੀ ਜਿਹੜੀ, ਉਹਦਾ ਗਿਆਨ ਹੈ ਜਿਹੜਾ, ਜਿਹੜਾ ਉਹਦਾ ਸ਼ਬਦ ਹੈ ਉਹ ਵੀ ਸੱਚਾ ਹੈ। ਸੱਚ ਸ਼ਬਦ ਮਿਲਾਵਾ ਹੋਈ, ਉਹਦੇ ਨਾਲ ਹੀ ਉਹ ਪਰਮਾਤਮਾ ਮਾਲਕ ਦੇ ਨਾਲ ਮੇਲ ਕਾਹਦੇ ਨਾਲ ਹੋਏਗਾ? ਜਦੋਂ ਆਪਾਂ ਸ਼ਬਦ ਦੇ ਨਾਲ ਜੁੜਾਂਗੇ, ਜਦੋਂ ਬਾਣੀ ਦੇ ਨਾਲ ਜੁੜਾਂਗੇ, ਫਿਰ ਉਹ ਹਰੀ ਪਰਮਾਤਮਾ ਆਪਣੇ ਦੇ ਵਿੱਚ ਆ ਜਾਣਾ। ਤੇ ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਆਪ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਈ ਰਾਮ। ਆਪਣੇ ਆਪ ਨੂੰ ਸਵਾਰਨਾ ਪੈਣਾ। ਜਦੋਂ ਆਪਣੇ ਆਪ ਨੂੰ ਸਵਾਰਾਂਗੇ ਤਾਂ ਪਰਮਾਤਮਾ ਮਾਲਕ ਨੇ ਆਪਣੇ ਆਪ ਮਿਲ ਪੈਣਾ। ਭਾਈ ਰੇ ਭਗਤਹੀਨ ਕਾਹੇ ਜਗ ਆਇਆ। ਮੇਰੇ ਭਾਈਆ, ਮੇਰੇ ਮਿੱਤਰਾ, ਭਗਤ ਤੋਂ ਹੀਣਾ, ਭਗਤੀ ਤੋਂ ਹੀਣਾ, ਭਾਵ ਗਿਆਨ ਤੋਂ ਹੀਣਾ ਕਾਹਦੇ ਵਾਸਤੇ ਜੱਗ ਤੇ ਆਇਆ? ਜਿਹਦੇ ਕੋਲ ਗਿਆਨ ਨਹੀਂ ਹੁੰਦਾ, ਸਮਝ ਨਹੀਂ ਹੁੰਦਾ, ਉਹ ਆਪਣਾ ਜਿਹੜਾ ਜਨਮ ਹੈ ਬਿਰਥਾ ਹੀ ਆਪਣਾ ਜਨਮ ਹੈ ਜਿਹੜਾ ਗਵਾ ਲੈਂਦਾ। ਤੇ ਜਿਹੜਾ ਗਿਆਨ ਦੇ ਰਾਹ ਤੇ ਚੱਲਿਆ ਹੁੰਦਾ ਹੈ, ਉਹ ਆਪਣਾ ਜਿਹੜਾ ਇਨਸਾਨ ਹੈ, ਆਪਣਾ ਜਨਮ ਹੈ ਜਿਹੜਾ, ਆਪਣੀ ਜ਼ਿੰਦਗੀ ਨੂੰ ਸਵਾਰ ਲੈਂਦਾ ਹੈ। ਪੂਰੇ ਗੁਰ ਕੀ ਸੇਵਾ ਨਾ ਕੀਨੀ ਬਿਰਥਾ ਜਨਮ ਗਵਾਇਆ। ਪੂਰੇ ਗੁਰੂ ਦੇ ਰਾਹ ਤੇ ਨਹੀਂ ਚੱਲਿਆ, ਗੁਰੂ ਦੀ ਗੱਲ ਨਹੀਂ ਮੰਨੀ, ਬਿਰਥਾ ਜਨਮ ਗਵਾਇਆ। ਆਪਣਾ ਜਿਹੜਾ ਜਨਮ ਸੀ, ਜ਼ਿੰਦਗੀ ਮਿਲੀ ਸੀ, ਇਹ ਸਾਹ ਮਿਲੇ ਸੀਗੇ, ਇਹਨਾਂ ਨੂੰ ਕਹਿੰਦੇ ਬੇਕਾਰ ਹੀ ਗਵਾ ਲਿਆ। ਰਹਾਉ। ਆਪੇ ਜਗ ਜੀਵਨ ਸੁਖ ਦਾਤਾ, ਆਪੇ ਬਖਸ਼ ਮਿਲਾਏ। ਉਹ ਪਰਮਾਤਮਾ ਮਾਲਕ ਜਦੋਂ ਆਪਾਂ ਉਹਦੇ ਰਾਹ ਤੇ ਤੁਰਦੇ ਹਾਂ, ਫਿਰ ਉਹ ਪਰਮਾਤਮਾ ਮਾਲਕ ਆਪੇ ਬਖਸ਼ ਕਰ ਦਿੰਦਾ ਹੈ। ਆਪੇ ਜਗ ਜੀਵਨ ਦਾਤਾ, ਆਪੇ ਉਹ ਪਰਮਾਤਮਾ ਮਾਲਕ ਜੱਗ ਨੂੰ ਸਾਰੇ ਨੂੰ ਜੀਵਨ ਦੇਣ ਵਾਲਾ ਹੈ। ਸੁੱਖਾਂ ਦੀਆਂ ਦਾਤਾਂ ਵੀ ਉਹ ਪਰਮਾਤਮਾ ਆਪ ਦੇਣ ਵਾਲਾ ਹੈ। ਪਰ ਕੀ ਹੈ, ਆਪਾਂ ਜਿਹੜਾ ਹੈ, ਜਿਸ ਤਰ੍ਹਾਂ ਬਾਰਿਸ਼ ਹੁੰਦੀ ਹੈ, ਇਨਸਾਨ ਆਪਣਾ ਹੀ ਬਰਤਨ ਮੂਧਾ ਮਾਰ ਕੇ ਬੈਠਾ ਹੋਵੇ, ਕਿਸ ਤਰ੍ਹਾਂ ਪਾਣੀ ਪੈ ਸਕਦਾ ਉਹਦੇ ਵਿੱਚ? ਤੇ ਸੁਰਤ ਹੈ, ਸੁਰਤ ਆਪਣੀ ਜਿਹੜੀ ਹੈ ਪੁੱਠੇ ਪਾਸੇ ਉਹ ਜ਼ਿਆਦਾ ਭੱਜਦੀ ਹੈ। ਜਦੋਂ ਕੋਈ ਚੰਗੀ ਗੱਲ ਹੁੰਦੀ ਹੈ, ਚੰਗਾ ਗਿਆਨ ਹੈ ਗੁਰੂ ਦਾ, ਉਹ ਆਪਾਂ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਕਰਦੇ, ਉਦੋਂ ਆਪਣਾ ਜਿਹੜਾ ਬਰਤਨ ਹੈ ਉਹਨੂੰ ਮੂਧਾ ਮਾਰ ਲੈਂਦੇ ਹਾਂ। ਜੀਅ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ। ਜੀਵ ਜੰਤ ਵਿਚਾਰੇ ਕਹਿੰਦੇ ਕੀ ਕਰਨਾ, ਕੀ ਆਖ ਕੇ ਸੁਣਾਉਣ, ਕੀ ਇਹ ਦਿੱਤਾ ਉਹਦਾ ਹੀ ਹੈ ਸਾਰਾ ਪਰਮਾਤਮਾ ਮਾਲਕ ਦਾ, ਉਸੇ ਦਾ ਹੀ ਗਿਆਨ ਹੈ, ਉਸੇ ਦੇ ਅੱਗੇ ਵੰਡ ਰਿਹਾ ਹੈ। ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਉਹ ਪਰਮਾਤਮਾ ਮਾਲਕ ਆਪ ਹੀ ਵਡਿਆਈ ਬਖਸ਼ਣ ਵਾਲਾ ਹੈ, ਤਾਂ ਆਪੇ ਹੀ ਇਸ ਸੇਵਾ ਦੇ ਵਿੱਚ, ਕਾਰਜ ਦੇ ਵਿੱਚ ਲਾ ਲੈਂਦਾ ਹੈ। ਜਿਹੜਾ ਇਨਸਾਨ ਸਹੀ ਰਸਤੇ ਤੇ ਸਿੱਧਾ ਹੋ ਕੇ ਚੱਲਦਾ ਹੈ, ਪਰਮਾਤਮਾ ਮਾਲਕ ਉਹਦੇ ਉੱਤੇ ਕਿਰਪਾ ਕਰ ਦਿੰਦਾ ਹੈ। ਦੇਖ ਕੁਟੁੰਬ ਮੋਹਿ ਲੁਭਾਣਾ, ਚਲਦਿਆਂ ਨਾਲ ਨਾ ਜਾਈ। ਕਹਿੰਦੇ ਇਨਸਾਨ ਹੈ ਆਪਣਾ ਪਰਿਵਾਰ ਦੇਖ ਕੇ ਉਹਦੇ ਮੋਹ ਦੇ ਵਿੱਚ ਫਸਿਆ ਰਹਿੰਦਾ ਹੈ। ਲੋਭ, ਇਨਸਾਨ ਦੇ ਅੰਦਰ ਲੋਭ ਲਾਲਚ ਹਮੇਸ਼ਾ ਚੱਲਦਾ ਰਹਿੰਦਾ ਆਪਣੇ ਪਰਿਵਾਰ ਵਾਸਤੇ ਕਿ ਮੈਂ ਕਿਸੇ ਨਾ ਕਿਸੇ ਗਲਤ ਤਰੀਕੇ ਦੇ ਨਾਲ ਆਪਾਂ ਧਨ ਲਿਆ ਕੇ ਆਪਣੇ ਪਰਿਵਾਰ 'ਤੇ ਲੁਟਾਵਾਂ, ਪਰ ਕਹਿੰਦੇ ਨਾਲ ਨਾ ਜਾਏ। ਕਹਿੰਦੇ ਪਰ ਕੁਛ ਵੀ ਜਿਹੜਾ ਹੈ ਗਲਤ ਤਰੀਕੇ ਨਾਲ ਕਮਾਈ ਕੀਤੀ, ਉਹ ਕੁਛ ਵੀ ਨਾਲ ਕਹਿੰਦੇ ਨਹੀਂ ਜਾਣਾ।
ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨਾ ਪਾਈ। ਕਹਿੰਦੇ ਸਤਿਗੁਰ ਦੀ ਸੇਵਾ ਦੇ ਵਿੱਚ ਜਦੋਂ ਲੱਗੇ, ਜਦੋਂ ਸੱਚੇ ਗਿਆਨ ਦੇ ਰਾਹ ਤੇ ਚੱਲੇ, ਗੁਣ ਨਿਧਾਨ, ਗੁਣਾਂ ਰੂਪੀ ਖਜ਼ਾਨਾ ਕਹਿੰਦੇ ਪਾ ਲਿਆ, ਤਿਸ ਕੀ ਕੀਮ ਨਾ ਜਾਏ। ਕਹਿੰਦੇ ਉਹਦੀ ਕੀਮਤ ਫਿਰ ਪਾਈ ਨਹੀਂ ਜਾ ਸਕਦੀ, ਉਹਦੀ ਕੀਮਤ ਪਾਈ ਨਹੀਂ ਜਾ ਸਕਦੀ। ਜਿਹੜੇ ਇਨਸਾਨ ਸੱਚੇ ਗਿਆਨ ਦੇ ਰਾਹ ਤੇ ਚੱਲੇ ਨੇ ਤੇ ਉਹਨਾਂ ਨੂੰ ਫਿਰ ਗੁਣਾਂ ਦਾ ਖਜ਼ਾਨਾ ਜਿਹੜਾ ਹੈ ਉਹ ਮਿਲ ਜਾਂਦਾ ਹੈ, ਤੇ ਫਿਰ ਉਹਦੀ ਕੀਮਤ ਪਾਈ ਨਹੀਂ ਜਾ ਸਕਦੀ ਕੋਈ ਵੀ। ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ, ਅੰਤੇ ਹੋਏ ਸਖਾਈ। ਹਰੀ ਉਹ ਪਰਮਾਤਮਾ ਮਾਲਕ ਹੈ ਜਿਹੜਾ ਕਹਿੰਦੇ ਮੇਰਾ ਸਖਾ ਹੈ, ਮੇਰਾ ਮਿੱਤਰ ਹੈ, ਮੇਰਾ ਭਰਾ ਹੈ, ਅੰਤੇ ਹੋਏ ਸਖਾਈ। ਉਹਨੇ ਹਰ ਟਾਈਮ ਤੁਹਾਡੇ ਸਹਾਈ ਹੋਣਾ ਹੈ। ਤਾਂ ਅਗਰ ਇਨਸਾਨ ਉਸ ਪਰਮਾਤਮਾ ਮਾਲਕ ਨੂੰ ਆਪਣੇ ਨਾਲ ਹਮੇਸ਼ਾ ਜਾਣੇ, ਫਿਰ ਇਨਸਾਨ ਕਦੇ ਵੀ ਗਲਤ ਨਹੀਂ ਕੰਮ ਕਰਦਾ। ਸਾਹਮਣੇ ਕਿਤੇ ਕੈਮਰਾ ਲੱਗਾ ਹੋਵੇ, ਇਨਸਾਨ ਉਦੋਂ ਹੀ ਕੋਈ ਗਲਤ ਕੰਮ ਕਰਨ ਲੱਗਾ ਹੋਵੇ, ਉਦੋਂ ਹੀ ਉਸ ਤੋਂ ਪਾਸਾ ਵੱਟ ਲੈਂਦਾ। ਉਹ ਕਹਿੰਦਾ ਕੈਮਰਾ ਲੱਗਾ ਹੋਇਆ, ਕੋਈ ਦੇਖ ਨਾ ਲਵੇ ਮੈਨੂੰ। ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਪਰਮਾਤਮਾ ਮਾਲਕ ਹੈ, ਅਗਰ ਉਹਨੂੰ ਇਨਸਾਨ ਹੈ ਆਪਣੇ ਹਮੇਸ਼ਾ ਚਿੱਤ ਦੇ ਵਿੱਚ ਰੱਖੇ, ਆਪਣੇ ਨਾਲ ਨਾਲ ਰੱਖੇ, ਤਾਂ ਇਨਸਾਨ ਕਦੇ ਵੀ ਫਿਰ ਗਲਤੀ ਨਹੀਂ ਕਰ ਸਕਦਾ। ਇਨਸਾਨ ਸਦਾ ਹੀ ਸਮਝੇ ਉਸ ਪਰਮਾਤਮਾ ਮਾਲਕ ਦਾ ਕੈਮਰਾ ਜਿਹੜਾ ਉਹ ਮੇਰੇ ਉੱਤੇ ਲੱਗਾ ਹੋਇਆ। ਆਪਣੇ ਮਨ ਚਿੱਤ ਕਹੇ ਕਹਾਏ, ਬਿਨ ਗੁਰ ਆਪ ਨਾ ਜਾਈ। ਆਪਣੇ ਕਹੇ ਤੇ ਜਿਹੜੇ ਇਨਸਾਨ ਚੱਲਦੇ ਨੇ, ਆਪਣੇ ਮਨ ਦੇ ਰਾਹ ਤੇ ਚੱਲਦੇ ਨੇ, ਜਿੱਦਾਂ ਦਾ ਉਹਨਾਂ ਚਿੱਤ ਕਹਿੰਦਾ ਉੱਦਾਂ ਦੇ ਰਾਹ ਤੇ ਚੱਲਦੇ ਨੇ, ਬਿਨ ਗੁਰ ਆਪ ਨਾ ਜਾਈ। ਕਹਿੰਦੇ ਪਰ ਬਿਨਾਂ ਗੁਰੂ ਤੋਂ ਆਪ ਅੰਦਰ ਦਾ ਜਿਹੜਾ ਹੰਕਾਰ ਹੈ, ਆਪਣੀ ਮੈਂ ਮੈਂ ਹੈ, ਉਹ ਕਦੇ ਵੀ ਅੰਦਰੋਂ ਨਹੀਂ ਜਾਣੀ, ਜਿਹੜੇ ਆਪਣੇ ਚਿੱਤ ਦੇ ਰਾਹ ਤੇ ਚੱਲਦੇ ਰਹਿੰਦੇ ਨੇ। ਤੋ ਆਪਣੇ ਅੰਦਰੋਂ ਜਿਹੜਾ ਹੰਕਾਰ ਹੈ ਉਹ ਗੁਰੂ ਦੇ ਨਾਲ ਹੀ ਖਤਮ ਹੋਣਾ, ਗੁਰੂ ਤੋਂ ਗਿਆਨ ਲੈ ਕੇ, ਸਮਝ ਲੈ ਕੇ। ਹਰ ਜੀਉ ਦਾਤਾ ਵਛਲ ਹੈ, ਕਰ ਕਿਰਪਾ ਮਨ ਵਸਾਈ। ਉਹ ਪਰਮਾਤਮਾ ਮਾਲਕ ਹੈ ਜਿਹੜਾ, ਉਹ ਆਪ ਹੀ ਸਾਰੀਆਂ ਦਾਤਾਂ ਦੇਣ ਵਾਲਾ ਹੈ। ਕਰ ਕਿਰਪਾ ਮਨ ਵਸਾਈ, ਉਹ ਕਿਰਪਾ ਕਰ ਦਿੰਦਾ ਹੈ ਇਨਸਾਨ ਦੇ ਮਨ ਦੇ ਵਿੱਚ, ਉਹ ਗਿਆਨ ਨੂੰ, ਸੋਝੀ ਨੂੰ, ਸਮਝ ਨੂੰ ਵਸਾ ਦਿੰਦਾ ਹੈ। ਜਿਹੜਾ ਇਨਸਾਨ ਸਮਝ ਦੇ ਰਾਹ ਤੇ, ਉਸ ਪਰਮਾਤਮਾ ਮਾਲਕ ਦੇ ਰਾਹ ਤੇ ਤੁਰਨਾ ਚਾਹੁੰਦਾ ਹੈ, ਉਹ 'ਤੇ ਉਹ ਪਰਮਾਤਮਾ ਮਾਲਕ ਕਿਰਪਾ ਕਰ ਦਿੰਦਾ ਹੈ। ਨਾਨਕ ਸੋਭਾ ਸੁਰਤ ਦੇ, ਪ੍ਰਭ ਆਪੇ ਗੁਰਮੁਖ ਦੇ ਵਡਿਆਈ। ਉਹ ਇਨਸਾਨ ਪਰਮਾਤਮਾ ਮਾਲਕ ਹੈ ਜਿਹੜਾ, ਉਹ ਗੁਰਮੁਖ ਹੈ, ਇਨਸਾਨ ਨੂੰ ਵਡਿਆਈ ਦੇ ਦਿੰਦਾ ਹੈ। ਸੋਭਾ ਸੁਰਤ ਦੇ, ਸੁਰਤ ਨੂੰ ਉਹਦੀ ਨੂੰ ਸੋਭਾ ਦੇ ਦਿੰਦਾ ਹੈ। ਉਹਦੀ ਸੁਰਤ ਜਿਹੜੀ ਹੈ ਚੰਗੀ ਸਾਫ਼ ਸੁਥਰੀ ਹੋ ਜਾਂਦੀ ਹੈ ਜਦੋਂ ਇਨਸਾਨ ਗੁਰੂ ਦੇ ਨਾਲ ਜੁੜ ਜਾਂਦਾ ਹੈ, ਗੁਰੂ ਤੋਂ ਸਮਝ ਲੈਣ ਵਾਲੇ ਪਾਸੇ ਤੁਰ ਪੈਂਦਾ ਹੈ। ਇਨਸਾਨ ਦੇ ਜੋ ਹੈ ਦਿਮਾਗ ਹੈ ਜਿਹੜਾ ਸਭ ਤੋਂ ਉੱਪਰ ਟੌਪ ਦੇ, ਸਰੀਰ ਦੇ ਸਭ ਤੋਂ ਉੱਪਰ ਦਿੱਤਾ ਹੋਇਆ ਹੈ। ਕੀ ਇਹ ਬਾਕੀ ਸਾਰਾ ਕੁਛ ਜੋ ਕੁਛ ਵੀ ਇਸ ਤੋਂ ਥੱਲੇ ਹੀ, ਭਾਵੇਂ ਮਨ ਹੈ, ਕੁਛ ਵੀ ਲਾ ਲਓ, ਦਿਲ ਹੈ, ਹੱਥ ਨੇ ਸਾਡੇ, ਪੈਰ ਨੇ, ਜੋ ਕੁਛ ਵੀ ਹੈ, ਅੱਖਾਂ ਨੇ, ਨੱਕ ਨੇ, ਮੂੰਹ ਨੇ, ਸਾਰਾ ਕੁਝ ਥੱਲੇ ਹੀ ਹੈ। ਤੇ ਕੀ ਹੈ ਹੁਕਮ ਕਿਹਦਾ ਚੱਲਦਾ ਹੈ? ਸਾਰੇ ਸਰੀਰ 'ਤੇ ਦਿਮਾਗ ਦਾ ਹੁਕਮ ਚੱਲਦਾ। ਤਾਂ ਦਿਮਾਗ ਨੂੰ ਇਨਸਾਨ ਸਹੀ ਕਰ ਲਵੇ, ਗੁਰੂ ਵਾਲੇ ਪਾਸੇ ਤੋਰ ਲਵੇ, ਗੁਰੂ ਦੇ ਰਾਹ 'ਤੇ ਚੱਲ ਪਵੇ, ਤੇ ਫਿਰ ਜਿਹੜੇ ਨੇ ਇਹ ਜਿਹੜੇ ਥੱਲੇ ਵਾਲੇ ਨੇ ਸਾਰੇ, ਜਿਸ ਤਰ੍ਹਾਂ ਰਾਜਾ ਹੈ, ਤੇ ਜਿਸ ਤਰ੍ਹਾਂ ਰਾਜੇ ਦਾ ਹੁਕਮ ਹੋਏਗਾ, ਪਰਜਾ ਉਸ ਤਰ੍ਹਾਂ ਹੀ ਕਰਦੀ ਹੈ। ਉੱਪਰ ਆਪਣੇ ਸਿਰ ਤੇ ਰਾਜਾ, ਉਹ ਦਿਮਾਗ ਦੇ ਰੂਪ ਦੇ ਵਿੱਚ ਉਹ ਪਰਮਾਤਮਾ ਮਾਲਕ ਬੈਠਾ ਹੈ, ਉਹਨੂੰ ਆਪਾਂ ਸਹੀ ਕਰ ਲਈਏ, ਰਾਜਾ ਸਹੀ ਹੋਵੇ, ਫਿਰ ਸਾਰਿਆਂ ਨੇ ਥੱਲਿਆਂ ਨੇ ਸਾਰਿਆਂ ਨੇ ਕੰਮ ਸਹੀ ਕਰਨਾ। ਫਿਰ ਤੁਹਾਡੇ ਹੱਥ ਨੇ ਜਿਹੜੇ, ਉਹ ਵੀ ਸਹੀ ਕੰਮ ਕਰਨਗੇ, ਕਿਸੇ ਦਾ ਹੱਥ ਮਾੜਾ ਕਰਨ ਵਾਲੇ ਪਾਸੇ ਨਹੀਂ ਤੁਰਨਗੇ। ਅੱਖਾਂ ਨੇ, ਅੱਖਾਂ ਵੀ ਸਹੀ ਕੰਮ ਕਰਨੀਆਂ, ਅੱਖਾਂ ਵੀ ਕਿਸੇ ਪਾਸੇ ਮਾੜਾ ਵੇਖਣ ਵਾਲੇ ਪਾਸੇ ਨਹੀਂ ਤੁਰਨਗੀਆਂ। ਤੇ ਮੂੰਹ ਹੈ, ਮੂੰਹ ਤੋਂ ਵੀ ਕਦੇ ਸ਼ਬਦ ਜਿਹੜੇ ਨੇ ਉਹ ਮਾੜੇ ਨਹੀਂ ਨਿਕਲਣ।